ਆ ਜਾ।
ਬਸ ਠੀਕ ਹੈ।
ਘਰ ਨੂੰ ਚੱਲਦੇ
ਐਨ ਵਧੀਆ ਫੋਟੋ ਆਣੀ ਹੈ।
ਭਾਜੀ, ਮੂੰਹ ਦਿਖਾ ਦਿਓ ਇੱਕ ਵਾਰੀ ਇੱਧਰ ਸਾਰੇ ਨੂੰ। ਹਾਂ, ਇੱਦਾਂ।
ਆਹ ਦੇਖ, ਤੇਰੀ ਫੋਟੋ ਖਿੱਚ ਹੋ ਰਹੀ ਹੈ।
ਗੇਟ ਕਰ ਦਿੰਦੇ ਆ ਬੰਦ ਥੋੜੀ ਦੇਰ।
ਨਾ ਨਾ, ਬਸ ਠੀਕ ਹੈ ਭਾਜੀ।
ਠੀਕ ਹੈ, ਠੀਕ ਰੱਖੋ ਜੀ।
ਮੀਡੀਆ। ਇੱਕ ਮਿੰਟ ਖੜੇ ਹੋ ਜੀ, ਇੱਕ ਮਿੰਟ। ਕਿਆ ਨਾਂ ਜੀ ਤੁਹਾਡਾ?
ਕਮਲਦੇਵ ਜੀ। ਇਹਨਾਂ ਨੂੰ ਤਾਂ ਬੋਲ ਨਹੀਂ ਹੁੰਦਾ।
ਬੋਲ ਨਹੀਂ ਹੁੰਦਾ ਜੀ?
ਨਹੀਂ, ਪੈਰਾਲਾਈਜ਼ ਦਾ ਅਟੈਕ ਹੋ।
ਪੈਰਾਲਾਈਜ਼। ਵੋਟ ਪਾਉਣ ਲੈ ਕੇ ਆਏ ਜੀ?
ਹਾਂਜੀ।
ਅੱਛਾ ਜੀ, ਕਿਹੜੇ ਆਪਣੇ ਮਨ ਦੇ ਵਿੱਚ ਕੀ ਵਿਚਾਰ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਪਾਣੀ?
ਹਾਂਜੀ?
ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਪਾਣੀ, ਵੀ ਦਿਲ ਦੇ ਵਿੱਚ ਹੋਵੇ ਵੀ ਆਹ ਕੰਮ ਹੋਣੇ ਚਾਹੀਦੇ ਜਿੱਦਾਂ, ਕੀ ਸੋਚਦੇ?
ਕੰਮ ਇਹੀ ਸੋਚਦੇ ਵੀ ਗਰੀਬ ਗਰੂਬੀ ਨੂੰ ਦੇਖੇ, ਕੋਈ ਮੁਸ਼ਕਲਾਂ ਹੱਲ ਕਰੇ, ਉਹ ਹੈ।
ਉਹ ਮੁੱਦਿਆਂ ਨੂੰ ਲੈ ਕੇ ਵੋਟ ਪਾਉਂਗੇ?
ਹਾਂਜੀ। ਹੁਣ ਗਰੀਬਾਂ ਨੂੰ ਕੌਣ ਪੁੱਛਦਾ ਬਾਅਦ ਚੋਂ? ਵੋਟ ਤੀਕਰ ਤਾਂ ਸਭ ਕਹਿੰਦੇ ਵੀ ਸਾਨੂੰ ਪਾਇਓ ਜੀ, ਸਾਨੂੰ ਪਾਇਓ, ਠੀਕ ਹੈ ਕਿ ਨਹੀਂ?
ਠੀਕ।
ਬਾਅਦ ਚ ਕੋਈ ਨਹੀਂ ਪੁੱਛਦਾ।
ਇੱਥੇ ਫੋਟੋ ਕਰ ਲੈਣ ਦਿਓ ਇੱਕ, ਖੜ੍ਹ ਜਾਓ।
ਕਿਹੜਾ ਤੁਹਾਡਾ ਹੀ ਪਿੰਡ ਹੈ?
ਹਾਂਜੀ, ਢਿੰਗਰੀ ਲੋਅਰ।
परमिशन है इलेक्शन वाला।
ਕਿੱਦਾਂ ਜੀ?
ਲਓ ਜੀ, ਲਓ, ਆਓ ਆਓ। ਲੈ ਮਾਤਾ ਆ ਗਈ, ਮਾਤਾ ਨੂੰ ਪਾਣੀ ਪਿਲਾਓ ਇੱਧਰ। ਸ਼ੁਕਰ ਹੈ। ਮਾਤਾ ਨੂੰ ਫਿੱਕਾ ਪਾਣੀ ਪਿਲਾਓ ਯਾਰ।
ਯਾਰ, ਫੋਕਾ ਪਾਣੀ ਲਿਆਈ ਯਾਰ।
ਹਾਂਜੀ ਹਾਂਜੀ, ਬਸ।
ਕਾਚੀ ਫੋਕਾ ਪਾਣੀ
ਸ਼ੁਰੂ ਕਰੀਏ ਇੱਧਰ। ਇਹ ਪਹਾੜ ਪਰ ਕਮਲਾ ਹੈ।
ਕਾਹੀ ਯਾਰ ਮਿਹਨਤ ਲਈ।
ਕਾਹੀ ਯਾਰ ਮੈਂ ਹੈ।
65 ਸਾਲ ਦੀ ਹੋ ਗਈ। 65 ਸਾਲ।
ਕੋਸ਼ਿਸ਼ ਕਰੇ ਬੋਲਣ ਦੀ।
ਬੋਲੋ।
ਵੋਟ ਪਾਣਾ ਹੈ ਜੀ, ਖੁਸ਼ ਹੈ ਦਿਲ? ਹਾਂ, ਸ਼ਾਬਾਸ਼।
ਰਾਮ ਰਾਮ।
ਠੀਕ ਹੈ ਜੀ।
ਤੋ ਰਾਮ ਰਾਮ, ਰਾਧੇ ਰਾਧੇ, ਰਾਧੇ ਰਾਧੇ।
ਠੀਕ ਹੈ। ਕਿੰਨੀ ਪਰਸੈਂਟੇਜ ਹੋ ਗਈ?
ਜ਼ਿਆਦਾ 200 ਵੋਟ ਮੈਂ ਦੇਖ ਪੁੱਛ ਗਿਆ ਵਾ।
ਪੁੱਛੋ ਮਾੜੀ।
2 ਪਲੱਸ।
ਮੇਰਾ ਚੰਦਨ ਕੌਸ਼ਲ।
ਹਾਂ, ਅੱਜ ਵੋਟ ਪਾ ਕੇ ਆਏ ਤੇ ਕਿਹਦੇ ਨਾਲ ਆਏ? ਕਹਿੰਦੇ ਵਿਆਹ ਤੋਂ ਪਹਿਲਾਂ, ਜਿਹੜੇ ਵਿਆਹ ਤੋਂ ਬਾਅਦ ਪਹਿਲੀ ਵੋਟ ਤੁਸੀਂ ਅੱਜ ਪਾਈ।
ਹਾਂਜੀ। ਹਾਂਜੀ। ਪਹਿਲੀ ਵੋਟ।
ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਚਾਹੁੰਦਾ ਕਿ ਸਾਰਿਆਂ ਨੂੰ ਵੋਟ ਪਾਣੀ ਚਾਹੀਦੀ ਹੈ, ਸਾਡਾ ਅਧਿਕਾਰ ਹੈ ਤੇ ਵੱਧ ਤੋਂ ਵੱਧ ਵੋਟ ਪਾਣੀ ਚਾਹੀਦੀ ਯੂਥ ਨੂੰ।
ਹਾਂ, ਤੇ ਕੀ ਦਿਮਾਗ ਦੇ ਵਿੱਚ ਕਿਹੜੇ ਮੁੱਦੇ ਸੀਗੇ, ਕੀ ਹੋਣੇ ਚਾਹੀਦੇ ਮੁੱਦੇ ਵੀ ਜਿੱਦਾਂ?
ਮੁੱਦੇ ਇਹੀ ਹੈ ਕਿ ਰੋਜ਼ਗਾਰ ਸਾਰਿਆਂ ਨੂੰ ਮਿਲਣਾ ਚਾਹੀਦਾ। ਹਾਂਜੀ, ਤੇ ਇਹ ਨਸ਼ੇ ਨੁਸ਼ੇ ਬੰਦ ਹੋਣੇ ਚਾਹੀਦੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਇਕਬਾਲ ਸਿੰਘ।
ਕੀ ਕਿੱਦਾਂ ਦੀਆਂ ਸੇਵਾਵਾਂ ਤੁਹਾਡੇ ਵੱਲੋਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਇੱਥੇ, ਐਜ਼ ਏ BLO ਤੁਸੀਂ ਹੈਗੇ ਹੋ, ਕਿਹੋ ਜਿਹੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ?
ਮੈਂ ਜੀ ਬੂਥ ਨੰਬਰ 179 ਝਿੰਜੜੀ ਅੱਪਰ ਦਾ BLO ਹਾਂ ਤੇ ਮੇਰੇ ਬੂਥ ਤੇ 823 ਵੋਟਾਂ ਕੁੱਲ। ਤੇ ਅਸੀਂ ਜਿਹੜੀਆਂ ਹੈਗੀਆਂ ਇੱਥੇ ਸੁਵਿਧਾਵਾਂ, ਖਾਣਾ ਤਿਆਰ ਕਰਕੇ ਮਿਡ ਡੇ ਮੀਲ ਦੁਆਰਾ, ਤੇ ਬਾਕੀ ਜਿਹੜਾ ਹੈਗਾ ਇਹ ਆਂਗਣਵਾੜੀ ਵਰਕਰ ਜਿਹੜੇ ਹੈਗੇ ਸਾਡੇ ਇੱਥੇ ਲੱਗੇ ਹੋਏ ਆ, ਜਿਹੜੇ ਛੋਟੇ ਬੱਚਿਆਂ ਨੂੰ ਸੰਭਾਲ ਰਹੇ। ਉਹ ਤੋਂ ਬਾਅਦ ਜੀ ਵੇਟਿੰਗ ਰੂਮ ਬਣਾਇਆ ਹੈ ਅਸੀਂ ਤੇ ਆਪਣਾ ਵੋਟਰ ਹੈਲਪ ਸੈਂਟਰ ਅਸੀਂ ਬਣਾਇਆ ਹੋਇਆ, ਜੇ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਸਾਡੇ। ਬਾਕੀ ਅਸੀਂ ਵਲੰਟੀਅਰ ਜਿਹੜੇ ਹੈਗੇ ਉਹ ਵੀ ਲਗਾਏ ਹੋਏ ਹੈ, ਜਿਹੜੇ ਵਲੰਟੀਅਰ ਸਾਡੇ ਜਿਹੜੇ ਅਪਾਹਜ ਬੰਦੇ ਹੈਗੇ ਆ, ਜਿਹੜੇ ਨਹੀਂ ਚੱਲ ਫਿਰ ਸਕਦੇ, ਬਜ਼ੁਰਗ ਆ, ਉਹਨਾਂ ਨੂੰ ਇੱਥੇ ਤੱਕ ਬੂਥ ਤੱਕ ਲੈ ਕੇ ਆ ਰਹੇ।
ਵੀਲ ਚੇਅਰ ਤੇ ਜਾਂ ਕਿੱਦਾਂ?
ਵੀਲ ਚੇਅਰ ਤੇ ਪੂਰੀ ਅਸੀਂ ਫੈਸਿਲਿਟੀ ਦੇ ਰਹੇ ਹਾਂ ਜੀ, ਤਾਂ ਕਿ ਸਾਡੀ ਵੋਟ ਜਿਹੜੀ ਹੈਗੀ ਸਭ ਤੋਂ ਵੱਧ ਜਿਹੜੀ ਹੈਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੋਟਾਂ ਦੌਰਾਨ?
ਵੱਧ ਤੋਂ ਵੱਧ ਆਉਣ ਔਰ ਵੋਟ ਕਰਕੇ ਜਾਣ।
ਠੀਕ ਹੈ।
ਇੱਕ ਪਰਬ ਹੈ ਜੀ, ਇਸ ਪਰਬ ਨੂੰ ਮਨਾਇਆ ਜਾਵੇ, ਠੀਕ ਹੈ ਜੀ।
ਅੱਜ ਵੋਟ ਪਾ ਕੇ ਆਏ ਜੀ?
हाँ जी।
ਦਿਮਾਗ ਦੇ ਵਿੱਚ ਕਿਹੜੇ ਹੈਗੇ ਸੀਗੇ ਵੀ ਸਵਾਲ ਜਾਂ ਕਿਹੜੇ ਮੁੱਦੇ ਸੀਗੇ ਜਿਨ੍ਹਾਂ ਨੂੰ ਤੁਸੀਂ ਸੋਚ ਕੇ ਜਿਹੜੀ ਵੋਟ ਪਾਈ ਹੈ?
बेसिकली युवा और यूथ के लिए तो मैं चाहूँगी कि एम्प्लॉयमेंट आए, तो फिर मैं इसी चीज़ को लेके, नौकरियों को लेके ही आई हूँ। हाँ जी।
ਤੇ ਕੀ ਆਪਣੇ ਜਿਹੜੇ ਤੁਹਾਡੇ ਜਿੱਦਾਂ ਉਮਰ ਦੇ ਜਿਹੜੇ ਲੋਕ ਨੇ ਜਾਂ ਯੂਥ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
जैसे कि मेरा मेन मुद्दा ये है, जैसे मास्टर कैडर वाले लोग हैं, अभी भी आप देख लो यहाँ पे हमारे बैठे हुए हैं धरना लगा के, तो मुद्दा मेरा यही रहेगा, basically I am also teacher, तो मुद्दा मेरा यही रहेगा कि उनको एम्प्लॉयमेंट मिले।
हाँ जी।
ਯੂਥ ਨੂੰ ਅਪੀਲ ਕਰੋਗੇ ਕਿ ਵੱਧ ਤੋਂ ਵੱਧ ਵੋਟ ਪਾਈ ਜਾਵੇ?
बिल्कुल, अपना हक अपना अधिकार, जिसको जो सही लगता करे, लेकिन सच के लिए खड़ा हो।
ਵਿਆਹ ਤੋਂ ਬਾਅਦ ਪਹਿਲੀ ਵੋਟ ਪਾਈ ਅਨੰਦਪੁਰ ਨਾਲ ਕਿਹਦੇ ਨਾਲ ਆਏ ਤੁਸੀਂ?
हाँ जी, बिल्कुल जी, फर्स्ट वोट है। अपने हस्बैंड के साथ।
ਠੀਕ।